ਸੰਸਕ੍ਰਿਤ ਸਾਹਿਤ ਵਿੱਚ ਵਰਤ ਸੰਕਲਪ ਦੀ ਧਾਰਨਾ ਨਾ ਸਿਰਫ ਧਾਰਮਿਕ ਅਤੇ ਅਧਿਆਤਮਿਕ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਹੈ, ਸਗੋਂ ਨੈਤਿਕ, ਦਾਰਸ਼ਨਿਕ ਤੇ ਸਮਾਜਿਕ ਜੀਵਨ ਨੂੰ ਸੇਧ ਦੇਣ ਵਾਲੀ ਮੁੱਖ ਵਿਚਾਰਧਾਰਾ ਵੀ ਹੈ। ਵੇਦਾਂ ਤੋਂ ਲੈ ਕੇ ਉਪਨਿਸ਼ਦਾਂ, ਧਰਮ ਸ਼ਾਸਤਰਾਂ, ਮਹਾਕਾਵ, ਸਮ੍ਰਿਤੀ ਗ੍ਰੰਥ, ਪੁਰਾਣ ਤੇ ਨਾਟਯ ਸਾਹਿਤ ਵਿੱਚ ਵਰਤ ਸੰਕਲਪ ਦੀ ਉਪਯੋਗਤਾ, ਮਹੱਤਤਾ ਅਤੇ ਵਿਧੀ ਦਾ ਵਿਆਪਕ ਵਰਣਨ ਹੈ। ਇਹ ਸਾਹਿਤਕ ਦ੍ਰਿਸ਼ਟੀਕੋਣ ਸਾਨੂੰ ਦੱਸਦਾ ਹੈ ਕਿ ਵਰਤ ਸੰਕਲਪ ਸਿਰਫ ਰਸਮ ਨਹੀਂ, ਸਗੋਂ ਇੱਕ ਅਨੁਸ਼ਾਸਿਤ ਅਤੇ ਉਦੇਸ਼ਪੂਰਨ ਜੀਵਨ ਜਿਉਣ ਦਾ ਇੱਕ ਤਰੀਕਾ ਹੈ। ਅਸੀਂ ਅੱਜ ਦੇ ਵਿਸ਼ੇ ਦੀ ਸ਼ੁਰੂਆਤ ਵਰਤ ਦੀ ਪਰਿਭਾਸ਼ਾ ਅਤੇ ਮਹੱਤਵ ਨੂੰ ਜਾਣਨ ਦੀ ਕੋਸ਼ਿਸ਼ ਨਾਲ ਕਰਦੇ ਹਾਂ। ਵਰਤ ਸ਼ਬਦ ਸੰਸਕ੍ਰਿਤ ਮੂਲ ਵਰ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਚੁਣਨਾ ਜਾਂ ਅਪਣਾਉਣਾ। ਇਸ ਦਾ ਅਰਥ ਹੈ ਧਾਰਮਿਕ ਜਾਂ ਨੈਤਿਕ ਨਿਯਮ ਨੂੰ ਸਵੀਕਾਰ ਕਰਨਾ ਅਤੇ ਇਸ ਨੂੰ ਜੀਵਨ ਵਿੱਚ ਢਾਲਣਾ। ਵਰਤ ਦਾ ਸ਼ਾਬਦਿਕ ਅਰਥ ਹੈ ਸਵੈ ਸੰਯਮ, ਨਿਯਮਿਤ ਆਚਰਣ ਅਤੇ ਉਦੇਸ਼ਪੂਰਨ ਜੀਵਨ ਸ਼ੈਲੀ। ਇਹ ਸਿਰਫ ਇੱਕ ਪਹਿਲੂ ਤੋਂ ਹੀ ਸੀਮਿਤ ਨਹੀਂ ਹੈ, ਸਗੋਂ ਇਹ ਇੱਕ ਵਿਆਪਕ ਸੰਕਲਪ ਹੈ ਜੋ ਜੀਵਨ ਦੇ ਮਾਨਸਿਕ, ਸਰੀਰਕ, ਸਮਾਜਿਕ ਅਤੇ ਅਧਿਆਤਮਿਕ ਸਾਰੇ ਪਹਿਲੂਆਂ ਨਾਲ ਜੁੜਿਆ ਹੋਇਆ ਹੈ। ਵੇਦਾਂ ਵਿੱਚ ਵਰਤ ਦੀ ਵਿਆਖਿਆ ਬਹੁਤ ਡੂੰਘੀ ਹੈ। ਰਿਗਵੇਦ ਦੱਸਦਾ ਹੈ, ਵਰਤਾਨੀ ਦਿਆਵਾ ਪ੍ਰਿਥਵੀ ਜਨੇਤੇ, ਭਾਵ ਆਕਾਸ਼ ਤੇ ਪ੍ਰਿਥਵੀ ਵੀ ਵਰਤ ਦੁਆਰਾ ਨਿਯੰਤਰਿਤ ਹੁੰਦੇ ਹਨ। ਇਹ ਦਰਸਾਉਂਦਾ ਹੈ ਕਿ ਵਰਤ ਨਾ ਸਿਰਫ ਮਨੁੱਖ ਦਾ, ਸਗੋਂ ਬ੍ਰਹਮੰਡੀ ਵਿਵਸਥਾ ਦਾ ਵੀ ਆਧਾਰ ਹੈ। ਰਿਗਵੇਦ ਕਹਿੰਦਾ ਹੈ, ਰਿਤਸਯ ਵਰਤਮ ਆਪਿ ਸਥਾਨੁਮ ਅਰਹਤ, ਜਿਸ ਦਾ ਅਰਥ ਹੈ ਕਿ ਸਾਰੇ ਜੀਵ ਰਤ, ਧਰਤੀ, ਸੱਚ ਤੇ ਵਰਤ ਦੀ ਪਾਲਣਾ ਕਰਨ ਦੇ ਸਮਰੱਥ ਹਨ। ਯਜੁਰਵੇਦ ਵਰਤ ਦੀ ਮਹਿਮਾ ਅਤੇ ਵਰਤ ਸੰਕਲਪੀ ਵਿਅਕਤੀ ਦੀ ਭੂਮਿਕਾ ਦਾ ਵਰਣਨ ਕਰਦੇ ਹੋਏ ਕਹਿੰਦਾ ਹੈ, ਸਵਰਤਾਨੀ ਵਰਤਪਤੇਹ ਪਸ਼ਯਤੇ। ਇਸ ਦਾ ਜ਼ਿਕਰ ਕੀਤਾ ਗਿਆ ਹੈ ਕਿ ਜੋ ਵਿਅਕਤੀ ਵਰਤ ਰੱਖਦਾ ਹੈ, ਉਹ ਪ੍ਰਮਾਤਮਾ ਦੇ ਵਰਤ ਨੂੰ ਵੇਖਦਾ ਹੈ, ਭਾਵ ਉਹ ਪ੍ਰਮਾਤਮਾ ਨਾਲ ਪਛਾਣ ਸਥਾਪਿਤ ਕਰਦਾ ਹੈ। ਯਜੁਰਵੇਦ ਵਿੱਚ ਅਗਨੀਹੋਤਰ, ਸੋਮ ਯੱਗ ਆਦਿ ਕਰਨ ਵਾਲਿਆਂ ਨੂੰ ਬ੍ਰਹਮਚਰਯ, ਮੌਨ ਵਰਤ ਆਦਿ ਵਰਗੇ ਵਰਤ ਕਰਨੇ ਲਾਜ਼ਮੀ ਹਨ। ਸੰਕਲਪ ਦੀ ਪ੍ਰਕਿਰਤੀ ਅਤੇ ਵੈਦਿਕ ਮਹੱਤਤਾ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਇਸ ਦੇ ਅਰਥ ਨੂੰ ਸਮਝਣਾ। ਸੰਕਲਪ ਇੱਕ ਸ਼ਾਬਦਿਕ ਅਰਥ ਹੈ ਜਿਸ ਦਾ ਸਮਿਅਕ ਕਲਪਨਾ, ਭਾਵ ਕਿਸੇ ਨੂੰ ਕੰਮ ਕਰਨ ਲਈ ਪੂਰੀ ਸੋਚ ਸਮਝ ਦੇ ਨਾਲ ਕੀਤਾ ਗਿਆ ਦ੍ਰਿੜ ਇਰਾਦਾ। ਵੈਦਿਕ ਪਰੰਪਰਾ ਵਿੱਚ ਸੰਕਲਪ ਨੂੰ ਮਾਨਸਿਕ ਸ਼ਕਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜੋ ਕਿ ਯੱਗ, ਦਾਨ, ਤਪੱਸਿਆ ਆਦਿ ਵਰਗੇ ਸ਼ੁਭ ਕੰਮਾਂ ਦੀ ਸ਼ੁਰੂਆਤ ਹੈ। ਅਥਰਵਵੇਦ ਸਪਸ਼ਟ ਤੌਰ ਤੇ ਕਹਿੰਦਾ ਹੈ, ਸੰਕਲਪੋ ਹੀ ਵਿਸ਼ਵਸਯ ਯੱਗਯਸਯ ਮੂਲਮ, ਭਾਵ ਸੰਕਲਪ ਸਾਰੇ ਯੱਗਾਂ ਦਾ ਮੂਲ ਹੈ। ਇਹ ਸਪਸ਼ਟ ਕਰਦਾ ਹੈ ਕਿ ਸੰਕਲਪ ਤੋਂ ਬਿਨਾਂ ਕੋਈ ਵੀ ਧਾਰਮਿਕ ਜਾਂ ਨੈਤਿਕ ਕਾਰਜ ਸ਼ੁਰੂ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਇੱਕ ਮਾਨਸਿਕ ਫੈਸਲਾ ਨਹੀਂ ਹੈ, ਸਗੋਂ ਆਤਮਿਕ ਪੁਸ਼ਟੀ ਅਤੇ ਪਰਮਾਤਮਾ ਪ੍ਰਤੀ ਸ਼ਰਧਾ ਦਾ ਵੀ ਪ੍ਰਤੀਕ ਹੈ। ਯਾਗਿਆਵਲਕ ਸਮ੍ਰਿਤੀ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਸਿਰਫ ਦ੍ਰਿੜ ਇਰਾਦੇ ਨਾਲ ਹੀ ਕੀਤਾ ਗਿਆ ਕੰਮ ਸ਼ੁਭ ਫਲ ਦਿੰਦਾ ਹੈ। ਸੰਕਲਪ ਪੂਰਵਮ ਕਰਵਮ ਸ਼ੁਭਦਾ ਫਲਕ੍ਰਿਚ ਤਤ। ਸਮ੍ਰਿਤੀ ਗ੍ਰੰਥਾਂ ਵਿੱਚ ਵੀ ਸੰਕਲਪ ਦੀ ਵਿਧੀ ਦੱਸੀ ਗਈ ਹੈ, ਜਿਸ ਵਿੱਚ ਸਥਾਨ, ਸਮਾਂ, ਮਿਤੀ, ਉਦੇਸ਼ ਆਦਿ ਦਾ ਉਚਾਰਨ ਕੀਤਾ ਜਾਂਦਾ ਹੈ। ਪ੍ਰਸਿੱਧ ਸੰਕਲਪ ਮੰਤਰ ਮਾਮੋਪਾਤ ਸਮਸਤ ਦੁਰਿਤ ਕਸ਼ਯ ਦੁਆਰਾ ਸ਼੍ਰੀ ਪਰਮੇਸ਼ਵਰ ਪ੍ਰੀਤਅਰਥਮ ਇਸ ਦੀ ਇੱਕ ਉਦਾਹਰਣ ਹੈ, ਜੋ ਧਰਮ ਕਰਮ ਦੀ ਸ਼ੁਰੂਆਤ ਵਿੱਚ ਮਾਨਸਿਕ ਸਮਰਪਣ ਨੂੰ ਦਰਸਾਉਂਦੀ ਹੈ।
ਜੇਕਰ ਗੱਲ ਕਰੀਏ ਉਪਨਿਸ਼ਦਾਂ ਦੀ, ਤਾਂ ਉਪਨਿਸ਼ਦ ਭਾਰਤੀ ਦਰਸ਼ਨ ਤੇ ਅਧਿਆਤਮਿਕਤਾ ਦੀ ਜੜ੍ਹ ਹਨ। ਇਹਨਾਂ ਗ੍ਰੰਥਾਂ ਵਿੱਚ ਵਰਤ ਨੂੰ ਸਿਰਫ ਇੱਕ ਬਾਹਰੀ ਆਚਰਣ ਵਜੋਂ ਨਹੀਂ, ਸਗੋਂ ਇੱਕ ਅਧਿਆਤਮਿਕ ਅਨੁਸ਼ਾਸਨ, ਸਵੈ ਸੰਯਮ ਤੇ ਬ੍ਰਹਮ ਵਿੱਦਿਆ ਦੇ ਅਭਿਆਸ ਦੇ ਇੱਕ ਜ਼ਰੂਰੀ ਹਿੱਸੇ ਵਜੋਂ ਦਰਸਾਇਆ ਗਿਆ ਹੈ। ਉਪਨਿਸ਼ਦਾਂ ਵਿੱਚ ਵਰਤ ਦੀ ਪ੍ਰਕਿਰਤੀ ਡੂੰਘੀ ਅਧਿਆਤਮਿਕ ਹੈ, ਜੋ ਬਾਹਰੀ ਨਿਯਮਾਂ ਦੀ ਬਜਾਏ ਮਨ ਦੀ ਸ਼ੁੱਧਤਾ ਅਤੇ ਸ਼ਰਧਾ ਤੇ ਵਧੇਰੇ ਕੇਂਦਰਿਤ ਹੈ। ਛਾਂਦੋਗਯ ਉਪਨਿਸ਼ਦ ਵਿੱਚ ਵਰਤ ਨੂੰ ਵਿਸ਼ੇਸ਼ ਤੌਰ ਤੇ ਬ੍ਰਹਮ ਵਿੱਦਿਆ ਦੀ ਤਿਆਰੀ ਵਜੋਂ ਦਰਸਾਇਆ ਗਿਆ ਹੈ। ਇੱਥੇ ਕਿਹਾ ਹੈ ਗਿਆ ਕਿ ਗੁਰੂਕੁਲ ਵਿੱਚ ਗੁਰੂ ਦੇ ਨਾਲ ਰਹਿਣ ਵਾਲਾ ਬ੍ਰਹਮਚਾਰੀ ਸੱਚ, ਬ੍ਰਹਮਚਰਯ ਤੇ ਭੋਜਨ ਸੰਯਮ ਵਰਗੇ ਪ੍ਰਣਾਂ ਦੀ ਪਾਲਣਾ ਕਰਦਾ ਹੈ। ਵਰਤੇਨ ਦੀਕਸ਼ਾ ਆਪਨੋਤੀ, ਦੀਕਸ਼ਾ ਸ਼ਰਧਾਮ ਆਪਨੋਤੀ। ਇਸੇ ਤਰ੍ਹਾਂ ਬ੍ਰਿਹਦਾਰण्यਕ ਉਪਨਿਸ਼ਦ ਵਿੱਚ ਵਰਤ ਦਾ ਵਰਣਨ ਵਿਵੇਕ ਅਤੇ ਤਿਆਗ ਦੇ ਸੰਦਰਭ ਦੇ ਵਿੱਚ ਕੀਤਾ ਗਿਆ ਹੈ। ਇੱਥੇ ਬ੍ਰਹਮਚਾਰੀ ਮੌਨ, ਸੱਚ, ਸਤਿ ਰੱਖਿਆ ਆਦਿ ਬ੍ਰਹਮਚਰਯ ਵਿੱਦਿਆ ਦੀ ਯੋਗਤਾ ਵਜੋਂ ਇਸ ਨੂੰ ਪੇਸ਼ ਕਰਦੇ ਨੇ। ਵਰਤਮ ਚਰਿਸ਼ਯਾਮੀ ਬ੍ਰਹਮਚਾਰੀ ਮੇਵ ਤਤ। ਇੱਥੇ ਵਰਤ ਦਾ ਅਰਥ ਕੋਈ ਬਾਹਰੀ ਦਿਖਾਵਾ ਨਹੀਂ ਹੈ, ਸਗੋਂ ਸੰਯਮ ਅਤੇ ਤਪੱਸਿਆ ਹੈ ਜੋ ਆਤਮਾ ਨੂੰ ਬ੍ਰਹਮ ਦੀ ਪ੍ਰਾਪਤੀ ਲਈ ਯੋਗ ਬਣਾਉਂਦੀ ਹੈ। ਪ੍ਰਸ਼ਨ ਉਪਨਿਸ਼ਦ ਵਿੱਚ 6 ਰਿਸ਼ੀਆਂ ਦੇ ਸਾਰੇ ਸ਼ਿਸ਼ ਬ੍ਰਹਮ ਗਿਆਨ ਪ੍ਰਾਪਤ ਕਰਨ ਅਤੇ ਫਿਰ ਗਿਆਨ ਦੇ ਯੋਗ ਬਣਨ ਲਈ ਇੱਕ ਸਾਲ ਲਈ ਵਰਤ ਬ੍ਰਹਮਚਰਯ ਰੱਖਦੇ ਸਨ। ਸ ਵਰਤਮੁਪੇਤਯ ਤਸਚੈਵ ਗੁਰੂਹ ਸਮਿਤੀ ਚੱਕਰੇ। ਉਪਨਿਸ਼ਦਾਂ ਵਿੱਚ ਵਰਤ ਨੂੰ ਕਈ ਰੂਪਾਂ ਵਿੱਚ ਵੇਖਿਆ ਜਾ ਸਕਦਾ ਹੈ, ਜਿਵੇਂ ਕਿ ਸਤਿ ਵਰਤ, ਭਾਵ ਸੱਚ ਬੋਲਣ ਦੀ ਸਹੁੰ ਲੈਣਾ, ਬ੍ਰਹਮਚਾਰੀ ਵਰਤ, ਜਿਸ ਦਾ ਮਕਸਦ ਹੈ ਇੰਦਰੀਆਂ ਦਾ ਨਿਯੰਤਰਣ ਅਤੇ ਬ੍ਰਹਮਚਰਯ ਦੀ ਪਾਲਣਾ, ਮੌਨ ਵਰਤ, ਚੁੱਪ ਰਹਿ ਕੇ ਆਤਮ ਨਿਰੀਖਣ ਕਰਨਾ, ਆਹਾਰ ਵਰਤ, ਜੋ ਕਿ ਵਰਤੀ ਨੂੰ ਸੰਜਮੀ ਅਤੇ ਸਾਤਵਿਕ ਭੋਜਨ ਵੱਲ ਪ੍ਰੇਰਿਤ ਕਰਦਾ ਹੈ, ਸੇਵਾ ਵਰਤ ਲੈ ਕੇ ਗੁਰੂ ਦੀ ਸੇਵਾ ਪ੍ਰਤੀ ਸ਼ਰਧਾ ਰੱਖਣਾ, ਸ਼ਰਵਣ ਮਨਨ ਨਿਧੀ ਧਿਆਨ ਅਸਨ ਵਰਤ ਗਿਆਨ ਪ੍ਰਾਪਤ ਕਰਨ ਦੀ ਪ੍ਰਕਿਰਿਆ ਨੂੰ ਨਿਯਮਿਤ ਕਰਦਾ ਹੈ। ਇਹਨਾਂ ਦਾ ਉਦੇਸ਼ ਸਿਰਫ ਧਾਰਮਿਕ ਹੀ ਨਹੀਂ, ਸਗੋਂ ਬ੍ਰਹਮ ਗਿਆਨ ਲਈ ਇੱਕ ਢੁਕਵੀਂ ਮਾਨਸਿਕਤਾ ਤਿਆਰ ਕਰਨਾ ਵੀ ਹੈ। ਵਰਤ ਸੰਕਲਪ ਦੇ ਉਦੇਸ਼ ਦੀ ਗੱਲ ਕਰੀਏ ਤਾਂ ਸੰਸਕ੍ਰਿਤ ਸਾਹਿਤ ਵਰਤ ਸੰਕਲਪ ਨੂੰ ਸਿਰਫ ਰਸਮ ਨਹੀਂ ਮੰਨਦਾ, ਸਗੋਂ ਉਸ ਨੂੰ ਮਨੁੱਖੀ ਜੀਵਨ ਵਿੱਚ ਤਰੱਕੀ ਦੇ ਸਾਧਨ ਵਜੋਂ ਦੇਖਦਾ ਹੈ। ਇਸ ਦੇ ਮੁੱਖ ਉਦੇਸ਼ ਹਨ ਸਵੈ ਸ਼ੁੱਧਤਾ ਤੇ ਇੰਦਰੀਆਂ ਤੇ ਕਾਬੂ, ਮਾਨਸਿਕ ਇਕਾਗਰਤਾ ਤੇ ਮਨੋਬਲ ਵਿੱਚ ਵਾਧਾ, ਪਰਮਾਤਮਾ ਪ੍ਰਤੀ ਵਿਸ਼ਵਾਸ ਤੇ ਸ਼ਰਧਾ ਦਾ ਪ੍ਰਗਟਾਵਾ, ਯੱਗ, ਤਪ, ਪੂਜਾ ਆਦਿ ਦੀ ਸਫਲਤਾ ਲਈ ਮਾਨਸਿਕ ਤਿਆਰੀ, ਸਮਾਜਿਕ ਸ਼ਿਸ਼ਟਾਚਾਰ ਤੇ ਨਿੱਜੀ ਅਨੁਸ਼ਾਸਨ ਦੀ ਪਾਲਣਾ ਇਸ ਦੇ ਮੁੱਖ ਜਿਹੜੇ ਉਦੇਸ਼ ਹਨ। ਇਹਨਾਂ ਸਿਧਾਂਤਾਂ ਰਾਹੀਂ ਸੰਕਲਪ ਨਾ ਸਿਰਫ ਵਿਅਕਤੀ ਨੂੰ ਧਾਰਮਿਕ ਤੌਰ ਤੇ ਜਾਗਰੂਕ ਕਰਦੇ ਹਨ, ਸਗੋਂ ਉਹ ਸਮਾਜਿਕ ਤੌਰ ਤੇ ਜ਼ਿੰਮੇਵਾਰ ਤੇ ਅਧਿਆਤਮਿਕ ਤੌਰ ਤੇ ਪਰਿਪੱਕ ਵੀ ਬਣਾਉਂਦੇ ਹਨ। ਸੰਸਕ੍ਰਿਤ ਸਾਹਿਤ ਵਿੱਚ ਕਈ ਕਿਸਮਾਂ ਦੇ ਵਰਤਾਂ ਦਾ ਵਰਣਨ ਕੀਤਾ ਗਿਆ ਹੈ, ਜੋ ਕਿ ਵੱਖ-ਵੱਖ ਉਦੇਸ਼ਾਂ ਅਤੇ ਦੇਵੀ ਦੇਵਤਿਆਂ ਦੀ ਪੂਜਾ ਨਾਲ ਸੰਬੰਧਿਤ ਹਨ। ਇਹਨਾਂ ਵਰਤਾਂ ਵਿੱਚ ਉਪਵਾਸ, ਪੂਜਾ, ਮੰਤਰ ਜਾਪ, ਕਥਾ ਪਾਠ ਤੇ ਵਿਸ਼ੇਸ਼ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ ਹੈ, ਜੋ ਵਿਅਕਤੀ ਨੂੰ ਸੰਜਮੀ ਤੇ ਇਕਾਗਰ ਬਣਾਉਂਦੇ ਹਨ। ਮਹਾਕਵੀਆਂ ਨੇ ਮਹਾਕਾਵਿ, ਸਮ੍ਰਿਤੀਆਂ ਅਤੇ ਨਾਟਯ ਸਾਹਿਤ ਵਿੱਚ ਵਰਤ ਸੰਕਲਪ ਦਾ ਇੱਕ ਵਿਆਪਕ ਵਰਣਨ ਕੀਤਾ ਹੈ। ਮਨੂ ਸਮ੍ਰਿਤੀ ਵਿੱਚ ਕਿਹਾ ਗਿਆ ਹੈ, "ਵਰਤਾਨੀ ਤੂ ਤਪਯਾਨੀ ਸ਼ੁੱਧਈ ਸਯੂਰ ਦਾਰੁਣਾਨੀ ਚ।" ਇਸ ਦਾ ਅਰਥ ਹੈ ਕਿ ਵਰਤ ਅਤੇ ਤਪ ਭਾਵੇਂ ਕਠੋਰ ਹਨ, ਪਰ ਸਵੈ ਸ਼ੁੱਧਤਾ ਲਈ ਇਹ ਜ਼ਰੂਰੀ ਹਨ। ਮਹਾਭਾਰਤ ਦੇ ਅਨੁਸ਼ਾਸਨ ਪਰਵ ਦੇ ਵਿੱਚ ਕਿਹਾ ਗਿਆ ਹੈ, "ਨਾ ਤਪਹ ਸੁਖਮ ਨਾ ਵਰਤਮ ਅਤਰ ਲਭਯਤੇ", ਯਾਨੀ ਕਿ ਤਪ ਅਤੇ ਵਰਤ ਤੋਂ ਬਿਨਾਂ ਕਿਸੇ ਵੀ ਕਿਸਮ ਦੀ ਖੁਸ਼ੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਰਾਮਾਇਣ ਵਿੱਚ ਵੀ ਬਹੁਤ ਸਾਰੇ ਪਾਤਰਾਂ ਨੂੰ ਵਰਤ ਦੇ ਪ੍ਰਤੀਕ ਵਜੋਂ ਪੇਸ਼ ਕੀਤਾ ਗਿਆ ਹੈ। ਸੀਤਾ ਦਾ ਪਤੀਵਰਤਾ ਵਰਤ, ਰਾਮ ਦਾ ਰਾਜ ਧਰਮ ਵਰਤ ਅਤੇ ਰਿਸ਼ੀ ਮੁਨੀਆਂ ਦਾ ਬ੍ਰਹਮਚਰਯ ਵਰਤ, ਇਹ ਸਾਰੇ ਆਪਣੇ ਆਪਣੇ ਫਰਜ਼ਾਂ ਪ੍ਰਤੀ ਵਫਾਦਾਰੀ ਅਤੇ ਕੁਰਬਾਨੀ ਦੇ ਪ੍ਰਤੀਕ ਹਨ। ਕੌਟਿલ્य ਦੇ ਅਰਥ ਸ਼ਾਸਤਰ ਦੇ ਵਿੱਚ ਵਰਤ ਸੰਕਲਪੀ ਵਿਅਕਤੀ ਨੂੰ ਸਮਾਜ ਦੇ ਵਿੱਚ ਇੱਕ ਵਿਸ਼ੇਸ਼ ਸਥਾਨ ਦਿੱਤਾ ਗਿਆ ਹੈ। ਵਰਤ ਸੰਕਲਪੀ ਵਿਅਕਤੀ ਸੰਜਮੀ, ਇਮਾਨਦਾਰ, ਮਾਣਮੱਤਾ ਤੇ ਸ਼ਰਧਾਲੂ ਹੁੰਦਾ ਹੈ, ਜੋ ਸਮਾਜ ਦੀ ਨੈਤਿਕ ਨੀਂਹ ਨੂੰ ਮਜ਼ਬੂਤ ਕਰਦਾ ਹੈ। ਨਾਟਯ ਅਤੇ ਕਾਵਿ ਸਾਹਿਤ ਵਿੱਚ ਵੀ ਵਰਤ ਦੀ ਸੰਕਲਪ ਦੀ ਭਾਵਨਾ ਸਪਸ਼ਟ ਤੌਰ ਤੇ ਪ੍ਰਗਟ ਹੁੰਦੀ ਹੈ। ਕਾਲੀਦਾਸ ਦੇ ਨਾਟਕ ਅਭਿਗਿਆਨ ਸ਼ਕੁੰਤਲਮ ਵਿੱਚ ਸ਼ਕੁੰਤਲਾ ਦਾ ਰਿਸ਼ੀ ਕੰਨਿਆ ਵਜੋਂ ਜੀਵਨ ਅਤੇ ਕੁਮਾਰ ਸੰਭਵ ਵਿੱਚ ਪਾਰਵਤੀ ਦੁਆਰਾ ਸ਼ਿਵ ਨੂੰ ਪ੍ਰਾਪਤ ਕਰਨ ਲਈ ਕੀਤੀ ਗਈ ਔਖੀ ਤਪੱਸਿਆ ਅਤੇ ਵਰਤ ਦਰਸਾਉਂਦੇ ਹਨ ਕਿ ਵਰਤ ਸਿਰਫ ਇੱਕ ਰਸਮ ਨਹੀਂ ਹੈ, ਸਗੋਂ ਸ਼ਰਧਾ ਤੇ ਤਪੱਸਿਆ ਦਾ ਸੁਮੇਲ ਹੈ। ਇਸ ਤੋਂ ਬਾਅਦ ਭਗਤੀ ਕਾਵਿ ਵਿੱਚ ਵੀ ਵਰਤ ਦਾ ਕਈ ਵਾਰ ਵਰਣਨ ਹੋਇਆ ਹੈ। ਤੁਲਸੀਦਾਸ, ਸੂਰਦਾਸ, ਮੀਰਾਬਾਈ ਵਰਗੇ ਸੰਤ ਕਵੀਆਂ ਨੇ ਵਰਤ ਨੂੰ ਪਰਮਾਤਮਾ ਪ੍ਰਤੀ ਸ਼ਰਧਾ ਦਾ ਇੱਕ ਸੰਕਲਪਿਕ ਪ੍ਰਗਟਾਵਾ ਮੰਨਿਆ ਹੈ। ਇਹਨਾਂ ਵਰਤਾਂ ਵਿੱਚ ਸਰੀਰਕ ਤਪੱਸਿਆ ਨਾਲੋਂ ਮਾਨਸਿਕ ਸਮਰਪਣ ਨੂੰ ਵਧੇਰੇ ਮਹੱਤਵ ਦਿੱਤਾ ਜਾਂਦਾ ਹੈ। ਅਸੀਂ ਕਹਿ ਸਕਦੇ ਹਾਂ ਕਿ ਸੰਸਕ੍ਰਿਤ ਸਾਹਿਤ ਵਿੱਚ ਵਰਤ ਸੰਕਲਪ ਜੀਵਨ ਦੇ ਅਧਿਆਤਮਿਕ ਅਤੇ ਨੈਤਿਕ ਮੁੱਲਾਂ ਦੇ ਪ੍ਰਗਟਾਵੇ ਹਨ। ਇਹ ਸਿਰਫ ਰਸਮਾਂ ਨਹੀਂ ਹਨ, ਸਗੋਂ ਚਰਿੱਤਰ ਨਿਰਮਾਣ ਅਤੇ ਸਵੈ ਵਿਕਾਸ ਦੀ ਪ੍ਰਕਿਰਿਆ ਹਨ। ਵਰਤ ਸੰਕਲਪ ਜੀਵਨ ਵਿੱਚ ਅਨੁਸ਼ਾਸਨ, ਸੰਯਮ ਤੇ ਸ਼ੁੱਧਤਾ ਲਿਆਉਂਦਾ ਹੈ, ਕਿਸੇ ਵੀ ਕਾਰਜ ਲਈ ਮਾਨਸਿਕ ਤਿਆਰੀ ਅਤੇ ਦ੍ਰਿੜਤਾ ਦਾ ਪ੍ਰਤੀਕ ਹੈ। ਵੇਦਾਂ ਵਿੱਚ ਉਹਨਾਂ ਨੂੰ ਬ੍ਰਹਮੰਡੀ ਪ੍ਰਣਾਲੀ ਦੇ ਇੱਕ ਹਿੱਸੇ ਵਜੋਂ ਦਰਸਾਇਆ ਗਿਆ ਹੈ। ਉਪਨਿਸ਼ਦਾਂ, ਸਮ੍ਰਿਤੀਆਂ, ਪੁਰਾਣਾਂ, ਮਹਾਕਾਵਿ ਉਹਨਾਂ ਨੂੰ ਨਿੱਜੀ ਸਾਧਨਾ ਅਤੇ ਸਮਾਜਿਕ ਅਨੁਸ਼ਾਸਨ ਤੇ ਪਰਮਾਤਮਾ ਪ੍ਰਤੀ ਸ਼ਰਧਾ ਲਈ ਜ਼ਰੂਰੀ ਦੱਸਦੇ ਹਨ। ਇਸ ਤਰ੍ਹਾਂ ਸੰਸਕ੍ਰਿਤ ਸਾਹਿਤ ਵਿੱਚ ਸੰਕਲਪ ਨੂੰ ਧਰਮ, ਨੈਤਿਕਤਾ, ਅਧਿਆਤਮਿਕਤਾ ਦੇ ਸੰਗਮ ਵਜੋਂ ਸਤਿਕਾਰਿਆ ਜਾਂਦਾ ਹੈ। ਇਹਨਾਂ ਦੀ ਪਾਲਣਾ ਜੀਵਨ ਨੂੰ ਦਿਸ਼ਾ ਦਿੰਦੀ ਹੈ, ਵਿਅਕਤੀ ਨੂੰ ਫਰਜ਼ ਪ੍ਰਤੀ ਸੁਚੇਤ ਕਰਦੀ ਹੈ ਤੇ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਲਈ ਯੋਗਤਾ ਪ੍ਰਦਾਨ ਕਰਦੀ ਹੈ।